ਸਤਿ ਸ਼੍ਰੀ ਅਕਾਲ ਜੀ। Sahara samaj sewa ਦੀ ਟੀਮ ਨੂੰ ਆਈ ਹੈ ਇੱਕ ਕਾਲ ਐਕਸੀਡੈਂਟ ਦੀ। ਮੌੜ ਰੋਡ ਵੀਡੀਓ ਬਲਾਕ ਕੋਲ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਕਿਸੇ ਜਾਨਵਰ ਕਾਰਨ ਹਾਦਸੇ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ ਤੇ ਹੁਣ sahara samaj sewa ਦੀ ਟੀਮ ਚੱਲੀ ਹੈ ਉਸ ਐਕਸੀਡੈਂਟ ਨੂੰ ਚੱਕਣ। ਤੇ ਦੇਖੋ ਸਟੈਲਕੋ ਦੇ ਕੋਲੇ ਕਿੰਨਾ ਮਾੜਾ ਹਾਲ ਆ, ਪਾਣੀ ਭਰਿਆ ਪਿਆ ਤੇ ਖੱਡੇ ਬਹੁਤ ਜ਼ਿਆਦਾ ਵੱਡੇ ਵੱਡੇ ਨੇ। ਇਸ ਕਰਕੇ ਐਮਰਜੈਂਸੀ ਜਦੋਂ ਕੋਈ ਇਹੋ ਜਿਹੀ ਬਣਦੀ ਹੈ ਤੇ ਐਂਬੂਲੈਂਸਾਂ ਵਾਲੇ ਵਿਚਾਰੇ ਕੀ ਕਰਨ। ਦੇਖੋ ਹੁਣ ਕਿਵੇਂ ਇਹ ਤੇਜ਼ ਗੱਡੀਆਂ ਚੱਲਣ ਵਾਲੀਆਂ ਇਹਨਾਂ ਖੱਡਿਆਂ ਵਿੱਚ ਹੌਲੀ ਕਰਕੇ ਲੰਘਾਉਣੀ ਪੈਂਦੀ ਹੈ ਤੇ ਜਿਹਦਾ ਕਰਕੇ ਸਾਨੂੰ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਗਾ। ਤੇ ਹੁਣ ਆਪਾਂ ਚੱਲਦੇ ਹਾਂ, ਪ੍ਰਧਾਨ sahara samaj sewa ਦੇ ਪ੍ਰਧਾਨ ਸੰਦੀਪ ਵਰਮਾ ਜੀ ਚਲਾ ਰਹੇ ਨੇ ਐਂਬੂਲੈਂਸ ਤੇ ਪਹੁੰਚਦੇ ਹਾਂ ਘਟਨਾ ਜਿੱਥੇ ਹੋਈ ਆ ਉਸ ਜਗ੍ਹਾ ਤੇ।
ਮੋਟਰਸਾਈਕਲ ਸੀਗਾ ਤੇਜ਼, ਕੁੱਤਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ, ਸਾਰਾ ਕੁਝ ਛੱਡ ਦਿਓ ਸਰ।
ਉਵੇਂ ਹੀ ਸਾਰਾ ਕੁਝ ਚੈੱਕ ਕਰ ਲਾ।
ਇਹਦਾ ਮੋਟਰਸਾਈਕਲ ਆ ਸੀਗਾ।
490।
ਤੇ ਬਾਕੀ ਪ੍ਰੂਫ ਆ ਵੀਰੇ ਸਾਰੇ ਦੇ ਵਿੱਚ।
ਕੋਈ ਨਹੀਂ, ਕੋਈ ਨਹੀਂ, ਮੈਂ ਜਾ ਕੇ
ਚੈੱਕ ਕਰ ਲਾ ਮਾੜਾ ਜਿਹਾ।
490 ਆ, ATM, ਆਧਾਰ ਕਾਰਡ ਵਗੈਰਾ।
ਹਾਂ, ਸਾਰਾ ਕੁਝ।
ਪੈ ਜਾ, ਪੈ ਜਾ, ਪੈ ਜਾ, ਪੈ ਜਾ, ਬੋਝ ਕੇ ਪਿਆਰ ਉੱਠਣਾ। ਖੋਲਦਾ, ਮੈਂ ਖੋਲ ਦਿੰਦਾ, ਮੈਂ ਖੋਲ ਦਿੰਦਾ ਬਟਨ। ਚਲੋ। ਆ ਦੇਖੋ ਜੀ, sahara samaj sewa ਦੀ ਟੀਮ ਕਿਸ ਹਾਲਾਤਾਂ ਦੇ ਵਿੱਚੋਂ ਸੇਵਾ ਕਰਦੀ ਹੈ, ਜੋ ਰੋਡ ਐਕਸੀਡੈਂਟ ਹੋ ਜਾਂਦੇ ਨੇਗੇ। ਤੇ ਮਰੀਜ਼ ਦੀ ਦੇਖੋ ਹਾਲਤ ਕਿੰਨੀ ਨਾਜ਼ੁਕ ਹੈ ਤੇ ਗੱਡੀ ਸਾਰੀ ਉਲਟੀਆਂ ਕਰ ਕਰ ਭਰਤੀ, ਬਲੱਡ ਵੀ ਨਿਕਲ ਰਿਹਾ। ਤੇ ਇਸ ਤਰ੍ਹਾਂ sahara samaj sewa ਦੀ ਟੀਮ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਜੀ 24 ਘੰਟੇ। ਤੇ ਬਾਕੀ ਜੋ ਵਹੀਕਲ ਰੋਡ ਦੇ ਉੱਤੇ ਚੱਲਦੇ ਆ, ਨਾਲ ਉਹਨਾਂ ਨੂੰ ਵੀ ਅਪੀਲ ਹੈ ਵੀ ਜਦੋਂ ਵੀ ਕੋਈ ਐਂਬੂਲੈਂਸ ਜਾ ਰਹੀ ਹੁੰਦੀ ਹੈ ਰੋਡ ਦੇ ਉੱਤੇ, ਹੂਟਰ ਵੱਜ ਰਿਹਾ ਹੁੰਦਾ, ਤਾਂ ਪਲੀਜ਼ ਉਸ ਐਂਬੂਲੈਂਸ ਨੂੰ ਸਾਈਡ ਦਿਆ ਕਰੋ ਜੀ। ਇਹ ਸਾਰਿਆਂ ਤੱਕ ਮੈਸੇਜ ਆਪਣਾ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਅਪੀਲ ਹੈ ਵੀ ਪਹੁੰਚਾ ਦਿਓ। ਤੁਸੀਂ ਸ਼ੇਅਰ ਕਰਕੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ।
ਇੱਕ ਐਕਸੀਡੈਂਟ ਚੱਕਿਆ ਸੀਗਾ ਜੀ ਮੌੜ ਰੋਡ ਤੋਂ।
ਹਾਂਜੀ।
ਕੰਨ ਚੋਂ ਬਲੀਡਿੰਗ ਆਈ ਜਾਂਦੀ ਹੈ। ਰਾਮੇ ਕੋਲੇ ਕੋਈ ਪਿੰਡ ਹੈ, ਉੱਥੋਂ ਦਾ ਸੀ ਇਹ ਨੌਜਵਾਨ ਭਾਗੀ ਨਿਹਾਲ ਸਿੰਘ ਵਾਲਾ। ਗੱਡੀ ਦੇ ਵਿੱਚ ਉਲਟੀ ਕਰਤੀ ਸੀ। ਅੱਜ ਅਸੀਂ ਸਾਡੀ ਸਾਰੀ ਟੀਮ, ਸਾਰੇ ਵਰਕਰ ਇਸ ਨੂੰ ਸਾਫ਼ ਕਰ ਰਹੇ ਨੇ। ਇੱਕ ਐਕਸੀਡੈਂਟ ਹੋਰ ਹੋ ਗਿਆ ਦੂਨ ਪਬਲਿਕ ਸਕੂਲ ਕੋਲੇ। ਸਾਡੀ ਇੱਕ ਐਂਬੂਲੈਂਸ ਉਧਰ ਲੈਣ ਗਈ ਆ। ਗੱਡੀ ਦੇ ਹਾਲਾਤ ਦਿਖਾਓ। ਇਹ ਗੱਡੀ ਸਾਰੀ ਸਾਨੂੰ ਪੱਟਣੀ ਪਈ ਜੀ, ਕਿਉਂਕਿ ਇਹਦੇ ਵਿੱਚ ਉਲਟੀ ਕਰਤੀ ਸੀ ਉਸ ਜਗ੍ਹਾ ਤੇ। ਇੱਥੇ ਆ ਸਾਰਾ ਉਲਟੀ ਵਾਲਾ ਹੈ ਤੇ ਅਸੀਂ ਸਾਡੀ ਸਾਰੀ ਟੀਮ ਇਸ ਨੂੰ ਸਾਫ਼ ਕਰ ਰਹੀ ਹੈ ਜਿਹੜੀ ਉਲਟੀ ਕੀਤੀ ਸੀ, ਤੇ ਉਸ ਤੋਂ ਬਾਅਦ ਅਸੀਂ ਘਰੇ ਜਾਵਾਂਗੇ। ਅੱਜ ਲੇਟ ਹੋ ਗਏ, ਵੈਸੇ ਤਾਂ ਰੋਜ਼ ਹੀ ਲੇਟ ਹੁੰਦੇ ਆ। ਸਾਰੀ ਉਲਟੀ ਸਾਫ਼ ਕੀਤੀ ਹੈ। ਉਹ ਨੌਜਵਾਨ ਸੀਰੀਅਸ ਹੈ। ਗੱਡੀ ਸਾਰੀ ਖੂਨ ਨਾਲ ਔਰ ਉਲਟੀ ਨਾਲ ਭਰ ਗਈ ਸੀ, ਸਾਫ਼ ਅਸੀਂ ਕਰਤੀ ਤੇ ਹੁਣ ਉਹਨਾਂ ਦੇ ਪਰਿਵਾਰਕ ਮੈਂਬਰ ਆ ਰਹੇ ਨੇ ਤੇ ਡਾਕਟਰਾਂ ਨੇ ਇੱਥੋਂ ਰੈਫਰ ਕਰਤਾ ਤੇ ਦੇਖਦੇ ਹਾਂ ਪਰਿਵਾਰਕ ਮੈਂਬਰ ਉਹਨਾਂ ਨੂੰ ਕਿੱਥੋਂ ਲੈ ਕੇ ਜਾਂਦੇ।
ਸਾਡੇ ਸਦਰ ਥਾਣਾ ਦੇ SHO ਸਰਦਾਰ ਹਰਵੰਸ ਸਿੰਘ ਜੀ ਆਪਣੀ ਗੱਡੀ ਦੇ ਵਿੱਚ ਇੱਕ ਐਕਸੀਡੈਂਟ ਵਿਅਕਤੀ ਨੂੰ ਲੈ ਕੇ ਆਏ ਨੇਗੇ ਤੇ ਨਾਲ ਸਾਡੀ Sahara samaj sewa ਦੀ ਟੀਮ ਵੀ ਹੈ ਜੀ, ਤੇ ਅਸੀਂ SHO ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਸਾਡੇ ਬਠਿੰਡਾ ਬਰਨਾਲਾ ਨੈਸ਼ਨਲ ਹਾਈਵੇ ਤੇ ਸਦਰ ਥਾਣੇ ਦੇ ਬਿਲਕੁਲ ਨਜ਼ਦੀਕ ਦੂਨ ਪਬਲਿਕ ਸਕੂਲ ਦੇ ਨਜ਼ਦੀਕ ਇੱਕ ਐਕਸੀਡੈਂਟ ਹੋ ਗਿਆ ਸੀ। ਸਾਡੇ SHO Harbans Singh ji ਥਾਣਾ ਸਦਰ ਦੇ ਵਿੱਚ ਤਾਇਨਾਤ ਹੈ ਜੀ। ਉਹ ਜਦੋਂ ਐਕਸੀਡੈਂਟ ਦੀ ਕਾਲ ਆਈ ਤਾਂ ਸਾਡੀ ਸਹਾਰਾ ਦੀ ਟੀਮ ਵੀ ਉੱਥੇ ਪਹੁੰਚ ਰਹੀ ਸੀ, ਪਰ ਉਸ ਤੋਂ ਪਹਿਲਾਂ ਸਾਡੇ ਮਾਨਯੋਗ SHO ਸਾਹਿਬ ਨੇ ਜ਼ਖਮੀਆਂ ਨੂੰ ਚੱਕ ਕੇ ਸਿਵਲ ਹਸਪੀਟਲ ਰਾਮਪੁਰਾ ਫੂਲ ਦੇ ਵਿੱਚ ਲੈ ਕੇ ਆਏ ਆ ਜੀ, ਉਹਨਾਂ ਨੂੰ ਦਾਖਲ ਕਰਾਇਆ। ਸੋ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ ਵੀ ਪ੍ਰਸ਼ਾਸਨ ਦੀ, ਚਲੋ ਉਹਨਾਂ ਦੀ ਡਿਊਟੀ ਹੈ ਜੀ, ਅਸੀਂ ਇੱਕ ਸਮਾਜ ਸੇਵੀ ਹਾਂ ਔਰ ਆਮ ਲੋਕਾਂ ਦੀ ਵੀ ਇਹ ਡਿਊਟੀ ਬਣਦੀ ਹੈ ਵੀ ਜਦੋਂ ਵੀ ਕੋਈ ਸੜਕ ਹਾਦਸਾ ਹੁੰਦਾ ਤੇ ਉਹਨੂੰ ਚੱਕ ਕੇ ਸਿਵਲ ਹਸਪੀਟਲ ਦੇ ਵਿੱਚ ਜਾਂ ਨਜ਼ਦੀਕੀ ਹਸਪੀਟਲ ਦੇ ਵਿੱਚ ਲਿਆਇਆ ਜਾਵੇ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ SHO ਸਾਹਿਬ ਦਾ, ਅਸੀਂ ਸਲੂਟ ਕਰਦੇ ਹਾਂ sahara samaj sewa ਵੱਲੋਂ, ਜਿਹੜੇ ਆਪਦੀ ਪਰਸਨਲ ਗੱਡੀ ਦੇ ਵਿੱਚ ਉਸ ਨੌਜਵਾਨ ਨੂੰ ਲੈ ਕੇ ਸਿਵਲ ਹਸਪੀਟਲ ਦੇ ਵਿੱਚ ਆਏ।
ਬਈ ਵੀਰ ਦਾ ਮੇਰੇ ਨਾਲ ਪੁਰਾਣਾ ਪਿਆਰ ਹੈ।
ਅੱਛਾ ਜੀ।
Thank you ਭਾਈ ਦਾ।
ਇਹ ਸਾਡੇ SHO ਸਾਹਿਬ ਹੈ ਜੀ, ਠੀਕ ਹੈ।
Music makes us strong. Feel the beat.